ਸਭ ਤੋਂ ਮਜ਼ਬੂਤ ਭਰੋਸਾ ਆਪਣੇ ਗੁਰੂ ਉੱਤੇ ਰੱਖੋ। ਹਮੇਸ਼ਾ ਸਕਾਰਾਤਮਕ ਸੋਚੋ, ਇਹ ਵਿਸ਼ਵਾਸ ਰੱਖੋ ਕਿ ਮੇਰੇ ਨਾਲ ਚੰਗਾ ਹੀ ਹੋਣਾ ਹੈ। ਅਸੀਂ ਅਕਸਰ ਕਹਿੰਦੇ ਹਾਂ, ਕਈ ਸਾਲ ਹੋ ਗਏ ਪਰ ਨਤੀਜਾ ਨਹੀਂ ਆਇਆ। ਪਰ ਜਦੋਂ ਸਤਿਗੁਰ ਦੀ ਮਿਹਰ ਦੀ ਇੱਕ ਕਿਰਨ ਵੀ ਜ਼ਿੰਦਗੀ 'ਚ ਚਮਕ ਪਏ ਨਾ, 100 ਸਾਲਾਂ ਦੀ ਮਿਹਨਤ ਇੱਕ ਪਲ ਵਿੱਚ ਰੰਗ ਲਿਆਉਂਦੀ ਹੈ। ਜਿੱਥੇ ਲੋਕਾਂ ਨੂੰ ਲੰਬਾ ਸਮਾਂ ਲੱਗਦਾ ਹੈ, ਮਾਲਕ ਉੱਥੇ ਚੁਟਕੀਆਂ 'ਚ ਰਾਹ ਬਣਾ ਦਿੰਦਾ ਹੈ। ਘਬਰਾਉਣਾ ਨਹੀਂ, ਹੌਸਲਾ ਨਹੀਂ ਛੱਡਣਾ, ਮਨੋਂ ਕਦੇ ਕਮਜ਼ੋਰ ਨਹੀਂ ਹੋਣਾ। ਹਮੇਸ਼ਾ ਆਪਣੇ ਦਿਲ ਨੂੰ ਕਹਿਣਾ, ਮੇਰਾ waheguru ਮੇਰੇ ਨਾਲ ਖੜ੍ਹਾ ਹੈ। ਜੇ ਤੁਸੀਂ ਗਮਾਂ ਦੇ ਕਾਰਨ ਲੱਭੋਗੇ, ਬੇਸ਼ੁਮਾਰ ਮਿਲ ਜਾਣਗੇ। ਜੇ ਤੁਸੀਂ ਖੁਸ਼ੀ ਦੇ ਮੌਕੇ ਲੱਭੋਗੇ, ਉਹ ਵੀ ਘੱਟ ਨਹੀਂ ਹੋਣੇ। ਜ਼ਿੰਦਗੀ ਆਸਾਨ ਨਹੀਂ, ਲੋਕ ਹਮੇਸ਼ਾ ਆਪਣੇ ਨਹੀਂ ਹੁੰਦੇ, ਪਰ ਜਦੋਂ ਸਭ ਦੂਰ ਹੋ ਜਾਂਦੇ ਹਨ, ਮਾਲਕ ਫਿਰ ਵੀ ਨਾਲ ਖੜ੍ਹਾ ਰਹਿੰਦਾ ਹੈ। ਲੋਕ ਥੱਲੇ ਸੁੱਟ ਸਕਦੇ ਹਨ, ਪਰ ਰੱਬ ਹੱਥ ਫੜ ਕੇ ਮੁੜ ਖੜ੍ਹਾ ਕਰ ਦਿੰਦਾ ਹੈ। ਇਸ ਲਈ ਕਦੇ ਨਾ ਸੋਚੋ ਸਭ ਮੁੱਕ ਗਿਆ। ਕਹੋ, ਮੇਰੀ ਤਕਦੀਰ ਅਜੇ ਵੀ ਲਿਖੀ ਜਾ ਰਹੀ ਹੈ। ਯਕੀਨ ਰੱਖੋ, ਸਭ ਤੋਂ ਸੋਹਣਾ ਅੱਧ ਅਜੇ ਆਉਣਾ ਬਾਕੀ ਹੈ। waheguru ਜੀ ਕਿਰਪਾ ਕਰਨ। ਧੰਨ ਧੰਨ baba deep singh ji. ਸੰਗਤ ਜੀ, ਵੀਡੀਓ ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। waheguru.